ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਇਆਂ ਜੀ ਭੈਣਾਂ ਭਰਾਵਾਂ ਨੂੰ। ਕਣਕ ਵੱਢਣ ਵਾਲੀਆਂ ਅਤੇ ਝੋਨਾ ਵੱਢਣ ਵਾਲੀਆਂ ਕੰਬਾਈਨਾਂ ਦੀ ਫੈਨ ਬੈਲਟ ਆ, ਜਿਹਦੇ ਤੋਂ ਆਪਾਂ ਕੰਮ ਲਵਾਂਗੇ। ਜਿੰਨਾ ਜਿਨ੍ਹਾਂ ਨੇ ਇਹ ਵਰਤੀ ਆ, ਉਹ ਆਪਾਂ ਨੂੰ ਸਾਰੇ ਵੀਰ ਦੱਸਣਗੇ। ਇਹ ਮਿਸਤਰੀਆਂ ਵੀਰਾਂ ਦੇ ਬਹੁਤ ਹੀ ਵਧੀਆ ਕੰਮ ਆਉਂਦੀ ਆ। ਇਹਦੇ ਨਾਲ ਆਪਾਂ ਇੱਕ ਡੋਰੀ ਬਣਾਵਾਂਗੇ, ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਆਪਾਂ ਸਾਰੀ ਇਹ ਕਾਸਟ ਵੀ ਇਹਨੂੰ ਆਪਾਂ ਕਿਵੇਂ ਬਣਾਉਣੇ ਆ ਅਤੇ ਤੁਸੀਂ ਕਿਵੇਂ ਵਰਤਣਾ ਅਤੇ ਕਿਵੇਂ ਇਹ ਤੋਂ ਕੰਮ ਲੈਣਾ। ਇਹ ਸਾਰੀ ਨੂੰ ਤੁਸੀਂ ਉਧੇੜ ਲੈਣਾ ਵਿੱਚੋਂ ਇਹਦੋਂ। ਇਹਦੇ ਵਿੱਚੋਂ ਤੁਸੀਂ ਇਹਦੇ ਵਿੱਚੋਂ ਘੱਟੋ ਘੱਟ ਵੀ ਸੱਤ ਛੇ ਸੱਤ ਧਾਗੇ ਨਿਕਲਦੇ ਆ, ਜੋ ਕਾਫੀ ਲੰਮੇ ਹੋ ਜਾਂਦੇ ਆ। ਉਹਨਾਂ ਨੂੰ ਵਟਾ ਚੜ੍ਹਾ ਲੈਣਾ। ਛੇ ਸੱਤ ਧਾਗੇ ਨਿਕਲ ਜਾਂਦੇ ਵਿੱਚੋਂ ਇਹਦੋਂ, ਜਿਹੜੇ ਤੁਹਾਡੇ ਵਧੀਆ ਕੰਮ ਆਉਣਗੇ ਅਤੇ ਤੁਹਾਡਾ ਵਾਰ-ਵਾਰ ਦਾ ਝੰਜਟ ਆ ਜਿਹੜਾ ਧਾਗਾ ਟੁੱਟ ਜਾਂਦਾ, ਉਹ ਨਹੀਂ ਟੁੱਟੂਗਾ। ਆਪਾਂ ਬਣਾਉਣਾ ਸਾਲ ਦੇ ਵਿੱਚ ਪਾਉਣ ਵਾਲਾ ਧਾਗਾ, ਜਿਹੜਾ ਕਿ ਬਹੁਤ ਸਮਾਂ ਚੱਲੂਗਾ ਅਤੇ ਕਦੇ ਟੁੱਟਦਾ ਨਹੀਂ ਗਾ। ਜਿੰਨਾ ਚਿਰ ਮਰਜ਼ੀ ਵਰਤੀ ਜਾਓ ਸਾਲ ਨੂੰ, ਸਾਲ ਦਾ ਵਿਚਲਾ ਧਾਗਾ ਟੁੱਟੂਗਾ ਨਾ। ਬਹੁਤ ਮਜ਼ਬੂਤ ਅਤੇ ਬਹੁਤ ਹਾਰਡ ਬਣ ਜਾਂਦੀ ਇਹ ਚੀਜ਼। ਇਹਨੂੰ ਇਸ ਤਰ੍ਹਾਂ ਵੜੇ ਚੜ੍ਹਾ ਲੈਣੇ ਆ, ਜਿੰਨਾ ਮਰਜ਼ੀ ਤੁਸੀਂ ਖਿੱਚ ਕੇ ਵੇਖੋ, ਇਹ ਟੁੱਟਦਾ ਨਹੀਂ। ਟੁੱਟਣ ਵਾਲਾ ਕੰਮ ਇਹਦਾ ਹੈ ਨਹੀਂ, ਇਹ ਤਾਂ ਲਾਈਫ ਟਾਈਮ।